ਆਪ ਸਭ ਦਾ ਸਾਡੇ YouTube channel ਤੇ ਸਵਾਗਤ ਹੈ, ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਸਾਡੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇਗਾ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਪੀਰਾਂ ਦੇ ਪੀਰ ਬਾਬਾ ਸਿੱਧ ਚਾਨੋ ਮਹਾਰਾਜ ਜੀ। ਬਾਬਾ ਸਿੱਧ ਚਾਨੋ ਦਾ ਇਹ ਥੜਾ ਪਿੰਡ ਸ਼ੇਖੂਪੁਰ ਵਿੱਚ ਸਥਿਤ ਹੈ। ਆਓ ਦਰਸ਼ਨ ਕਰੋ ਸੰਗਤੋ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੇ ਦਰਬਾਰ ਦੇ। ਸਭ ਸੰਗਤਾਂ ਨੇ ਦਰਸ਼ਨ ਕੀਤੇ ਆ ਬਾਬਾ ਸਿੱਧ ਚਾਨੋ ਮਹਾਰਾਜ ਦੇ। ਬਾਬਾ ਸਿੱਧ ਚਾਨੋ ਮਹਾਰਾਜ ਜੀ ਤੰਦਰੁਸਤੀ ਰੱਖਣਾ, ਨਗਰਾਂ ਤੇ ਭਲਾ ਕਰਨਾ, ਨਗਰਾਂ ਤੇ ਭਲਾ ਕਰਨਾ, ਨਗਰਾਂ ਦੇ ਭੂਮੀਆਂ ਤੇ ਭਲਾ ਕਰਨਾ। ਬਾਬਾ ਸਿੱਧ ਚਾਨੋ ਕੱਟੂ ਵੱਛੂ ਤੇ ਭਲਾ ਕਰਨਾ, ਦੁੱਖ ਦਲਿੱਦਰ ਦੂਰ ਰੱਖਣੇ। ਬਾਬਾ ਸਿੱਧ ਚਾਨੋ ਬਲੀ ਮਹਾਰਾਜ ਜੀ ਕਰਿਓ ਭਲੀ। ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ, ਭਲਾ ਕਰਨਾ, ਭਲਾ ਕਰਨਾ ਮਹਾਰਾਜ, ਭਲਾ ਦੀ ਨਿਗਾਹ ਕਰਨਾ, ਨਗਰ ਤੇ ਲੋਹੇ ਦੀ ਵਾਰ ਦੇ ਕੇ ਰੱਖਣੀ। ਜੈਕਾਰਾ ਬਾਬਾ ਸਿੱਧ ਚਾਨੋ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੁਸੀਂ ਦੇਖ ਸਕਦੇ ਹੋ ਬਾਬਾ ਸਿੱਧ ਚਾਨੋ ਜੀ ਮਹਾਰਾਜ ਦਾ ਥੜਾ ਕਿੰਨਾ ਪਿਆਰਾ ਸੁੰਦਰ ਬਣਿਆ ਹੋਇਆ ਹੈ। ਇੱਥੇ ਮੰਗਲਵਾਰ ਨੂੰ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੇ ਨਾਮ ਦੀ ਚਾਹ ਪਿਲਾਈ ਜਾਂਦੀ ਹੈ। ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ ਜੀ, ਸਭ ਤੇ ਭਲਾ ਕਰੀਂ। ਜੈ ਹੋ ਬਾਬਾ ਸਿੱਧ ਚਾਨੋ ਬਲੀ ਦੀ। ਤੁਸੀਂ ਦੇਖਿਆ ਹੋਵੇਗਾ ਕਿ ਦਰਬਾਰ ਉੱਤੇ ਕਿੰਨੇ ਜਹਾਜ਼, ਪਿਆਰੇ ਜਹਾਜ਼ ਚੜ੍ਹਾਏ ਹੋਏ ਹਨ। ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ ਜੀ ਦੀ ਜੈ। ਬਾਬਾ ਸਿੱਧ ਚਾਨੋ ਆਪ ਸਭ ਤੇ ਵੀ ਤੰਦਰੁਸਤੀ ਰੱਖਣ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ ਜੀ। ਗਣੇਸ਼ ਮਹਾਰਾਜ, ਭਲਾ ਕਰਨਾ ਮਹਾਰਾਜ। ਹੋ ਭੋਲੇ ਭੰਡਾਰੀ ਸ਼ਿਵ ਮਹਾਰਾਜ ਕੀ ਜੈ।